अच्छा, फ्री ना ले जावे, बात वो नहीं है, बात कुछ और है।
ना, बात और कुछ नहीं है, मेरी बात सुन ले, बात जो है।
बता तू क्या कह।
सुन ले। दे दे भाड़ा घूमण जाऊंगी पिया भोले के मेले में।
गोरी मान कोई तन्ने मोह लेगा कांवड़ियों के रेले में।
ओ दे दे भाड़ा घूमण जाऊंगी पिया भोले के मेले में।
गोरी मान कोई तन्ने मोह लेगा कांवड़ियों के रेले में।
ਦੇਖੋ ਜੀ, ਸ਼ੇਸ਼ਨਾਗ ਤੋਂ ਪਹਿਲਾਂ ਝਰਨਾ ਇੱਧਰ। ਦੇਖੋ। ਆਹ ਦੇਖੋ ਜੀ, ਸ਼ੇਸ਼ਨਾਗ ਝੀਲ। ਇਹ ਸੱਪ ਦੇ ਵਾਂਗੂ ਘੁੰਮਦੀ ਹੈ ਸਾਰੀ ਥੱਲੇ ਤੱਕ। ਇਹਦਾ ਇਸ ਤਰ੍ਹਾਂ ਲੱਗਦਾ ਜਿੱਦਾਂ ਫੰਨ ਹੋਵੇ। ਜੀ, ਕਿਵੇਂ ਹੋ ਸਾਰੇ? ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਅਸੀਂ ਹੁਣ ਪਹੁੰਚ ਚੁੱਕੇ ਗਣੇਸ਼ ਟੋਪ। ਗਣੇਸ਼ ਟੋਪ ਤੇ ਪਹੁੰਚ ਕੇ ਹੁਣ ਅਸੀਂ ਚਾਹ ਦਾ ਆਨੰਦ ਲੈ ਰਹੇ ਹਾਂ। ਨਾਲ ਸਾਡੇ ਹੈਗੇ ਬੋਬੀ ਭਾਜੀ ਫਗਵਾੜੇ ਤੋਂ, ਨਾਲ ਹੈਗੇ ਸਾਡੇ ਸੁਧੀਰ ਭਾਜੀ ਡਰੋਲੀ ਕਲਾਂ ਤੋਂ, ਔਰ ਬਹੁਤ ਹੀ ਸਭ ਤੋਂ ਯੰਗ ਇਹੀ ਨੇ ਸਾਡੇ ਵਿੱਚ, ਤੁਰਨ ਦੇ ਵਿੱਚ, ਚੱਲਣ ਦੇ ਵਿੱਚ ਸਭ ਤੋਂ ਯੰਗ ਇਹੀ ਨੇ।
ਸਾਡੇ ਨਾਲੋਂ ਪਹਿਲਾਂ ਹੀ ਪਹੁੰਚ ਜਾਂਦੇ ਆ।
ਸਾਡੇ ਨਾਲੋਂ ਪਹਿਲਾਂ ਪਹੁੰਚ ਜਾਂਦੇ ਹਰ ਜਗ੍ਹਾ ਦੇ ਉੱਤੇ। ਠੀਕ ਹੈ ਜੀ।
ਇੱਥੋਂ ਚਾਰ ਬੋਰੀਆਂ
ਹੁਣ ਦੇਖੋ, ਤੁਹਾਨੂੰ ਦਿਖਾਉਂਦਾ, ਦੇਖੋ ਅੱਜ ਦਾ ਮੌਸਮ ਦੇਖੋ, ਬਰਫ਼ ਦੀ ਦੇਖੋ, ਬਹੁਤ ਹੀ ਵਧੀਆ, ਬਹੁਤ ਹੀ ਸ਼ਾਂਤ ਮੌਸਮ, ਬਹੁਤ ਹੀ ਵਧੀਆ ਵਾਤਾਵਰਨ, ਬਹੁਤ ਹੀ ਸਾਫ ਸੁਥਰਾ। ਆਹ ਘੋੜੇ ਜੀ, ਇਹਨਾਂ ਦੀ ਸਭ ਤੋਂ ਜ਼ਿਆਦਾ ਹੈਗੀ ਤਾਕਤ ਲੱਗਦੀ ਵਿਚਾਰਿਆਂ ਦੀ, ਇਹ ਬਹੁਤ ਲੇਖਾ ਦਿੰਦੇ ਆ, ਯਾਤਰੀਆਂ ਨੂੰ ਲੈ ਕੇ ਆਉਂਦੇ ਆ। ਨਾਲ ਉਹ ਜਿਹੜੇ ਨਾਲ ਇਹਨਾਂ ਨੂੰ ਲੈ ਕੇ ਆ ਰਹੇ ਯਾਤਰੀ, ਉਹ ਵੀ ਬਹੁਤ ਲੇਖਾ ਦਿੰਦੇ, ਉਹ ਵੀ ਨਾਲ ਚੱਲ ਕੇ ਆਉਂਦੇ ਆ। ਠੀਕ ਹੈ ਜੀ, ਆਹ ਅਸੀਂ ਹੁਣ ਚਾਹ ਪੀਣ ਲੱਗੇ ਆ, ਇੱਥੇ ਬੈਠੇ ਆ ਤੇ ਫਿਰ ਮਿਲਦੇ ਆ ਦੁਬਾਰਾ ਮੁੜ ਕੇ ਅਗਲੇ ਵਲੌਗ ਦੇ ਵਿੱਚ ਤੁਹਾਨੂੰ। Okay, bye bye, Tata.
ਸਾਰੇ ਹੁਣ ਬਾਪੂ ਜੀ ਫੋਟੋਗ੍ਰਾਫਰ ਆਪਣੀਆਂ ਫੋਟੋਆਂ ਖਿਚਾਉਂਦੇ ਹੋਏ, ਵੀਡੀਓ ਬਣਾਉਂਦੇ ਹੋਏ ਪਹਾੜੀਆਂ ਦੇ ਵਿੱਚੋਂ, ਬਰਫ਼ ਦੀਆਂ ਦੇ ਵਿੱਚੋਂ ਨਿਕਲਦੇ ਹੋਏ, ਵਾਦੀਆਂ ਦੇ ਵਿੱਚੋਂ। ਜੈ ਸ਼ੰਕਰ ਜੀ। ਇਹ ਹੈਗਾ ਪਸ਼ੂਪਤੀ ਜੀ ਦੇ ਲੰਗਰ ਦੇ ਮੰਦਰ ਜੀ। ਆਹ ਦੇਖੋ ਜੀ। ਆਹ ਦੇਖੋ ਜੀ, ਸ਼ੁਰੂ ਹੋ ਜਾਂਦਾ ਖਾਣਾ ਇਹਨਾਂ ਦਾ ਨਿੰਬੂ ਪਾਣੀ ਤੋਂ ਲੈ ਕੇ। ਨਿੰਬੂ ਪਾਣੀ, ਬਦਾਮ ਸ਼ੇਕ, ਮੈਂਗੋ ਸ਼ੇਕ, ਰੂਹ ਅਫਜ਼ਾ, ਐਪਲ ਸ਼ੇਕ, ਪਾਈਨਐਪਲ ਸ਼ੇਕ। ਆਹ ਦੇਖੋ ਜੀ, ਹੁਣ ਆਈਟਮਾਂ ਦੇਖ ਲਓ ਇੱਥੇ ਲੱਗੀਆਂ ਵਿੱਚ, ਜੋ ਤੁਸੀਂ ਖਾਣਾ ਚਾਹੁੰਦੇ ਹੋ, ਪੈਟੀਜ਼ ਖਾਣਾ ਚਾਹੁੰਦੇ ਹੋ, ਬਰਗਰ ਖਾਣਾ ਚਾਹੁੰਦੇ ਹੋ, ਕੁਛ ਵੀ ਇੱਥੇ, ਕੁਛ ਵੀ ਖਾਣਾ ਚਾਹੁੰਦੇ ਹੋ, ਸਾਰਾ ਕੁਝ ਆਈਟਮ ਅਵੇਲੇਬਲ ਹੈ। ਆਹ ਲਓ ਜੀ, ਵੈਜ ਰੋਲ। ਲਓ ਜੀ, ਪਰੌਂਠੇ ਵੀ ਆ ਗਏ। ਪਰੌਂਠੇ ਨਾਲ ਆਹ ਲਓ ਜੀ, ਸਨੈਕਸ ਦੇਖ ਲਓ ਚਾਹ ਦੇ ਨਾਲ, ਮੁਰੱਬੇ ਦੇਖ ਲਓ, ਗਾਜਰ ਦੇ ਮੁਰੱਬੇ, ਮਠਿਆਈ। ਉਧਰੋਂ ਕੌਫੀ ਸ਼ੁਰੂ ਹੋ ਜਾਂਦੀ ਹੈ ਜੀ। ਕੌਫੀ ਤੋਂ ਫਿਰ ਕੌਫੀ, ਚਾਹ, ਚਾਹ ਤੋਂ ਬਾਅਦ ਆਪਣੇ ਆ ਜਾਂਦੇ ਜੀ ਕੁਲਚੇ ਛੋਲੇ, ਚਾਵਲ, ਬਾਸਮਤੀ ਰਾਈਸ, ਤਿੰਨ ਚਾਰ ਤਰ੍ਹਾਂ ਦੇ ਰਾਈਸ ਨੇ ਜੀ। ਹਾਂਜੀ, ਹਰਿੰਦਰ ਭਾਜੀ ਲੱਗੇ ਨੇ ਲੰਗਰ ਦੇ ਵਿੱਚ ਸੇਵਾ। ਆ ਸੁਧੀਰ ਭਾਜੀ ਬੈਠੇ ਨੇ ਲੰਗਰ ਛਕਣ ਨੂੰ। ਲਓ ਜੀ, ਰੋਟੀ ਜੀ, ਪਨੀਰ ਕੁਲਚਾ। ਦੇਖੋ ਜੀ ਸਾਰੀਆਂ ਤਰ੍ਹਾਂ ਸਬਜ਼ੀਆਂ, ਦਹੀਂ ਭੱਲਾ ਜੀ, ਆ ਖੀਰੇ ਜੀ, ਸੈਲਡ ਸਾਰੀ, ਆ ਫਰੂਟ ਸੈਲਡ ਦੇਖ ਲਓ ਜੀ, ਆਹ ਫਰੂਟ ਸੈਲਡ, ਹਰ ਤਰ੍ਹਾਂ ਦਾ ਫਰੂਟ ਸੈਲਡ ਆ ਜੀ। ਆ ਲਓ ਜੀ ਸਨੈਕਸ। ਲਓ ਜੀ, ਕਿਸੇ ਨੇ ਪਨੀਰ ਟਿੱਕਾ ਖਾਣਾ, ਚਾਪ ਖਾਣੀ, ਕੁਛ ਵੀ ਲੈਣਾ ਜੀ। ਆਹ ਦੇਖੋ ਆ ਗਿਆ ਡੋਸਾ ਜੀ ਤੁਹਾਡਾ, ਆ ਇਡਲੀ ਬੜਾ ਆ ਗਿਆ ਜੀ, ਆਹ ਦਾਲ ਆ ਜੀ, ਕੌਰਨ ਸਵੀਟ ਕੋਰਨ, ਛੋਲੇ ਜੀ, ਦਾਲ ਜੀ। ਇਹ ਮਠਿਆਈ ਦਾ ਆਪਾਂ ਨੂੰ ਪਤਾ ਨਹੀਂ ਆ, ਢੋਕਲਾ ਸ਼ਾਇਦ, ਇਹ ਵੀ ਮਠਿਆਈ ਆ, ਆਹ ਵੀ ਮਠਿਆਈ ਆ ਜੀ, ਆਹ ਵੀ ਮਠਿਆਈ ਆ ਜੀ। ਦੇਖੋ ਕਿੰਨੀ ਤਰ੍ਹਾਂ ਦੀ ਮਠਿਆਈ ਆ। ਆਹ ਦੇਖੋ ਜੀ ਖੀਰ, ਤਿੰਨ ਚਾਰ ਤਰ੍ਹਾਂ ਦੀ ਸੇਵੀਆਂ ਜੀ, ਤਿੰਨ ਚਾਰ ਤਰ੍ਹਾਂ ਦੀ ਖੀਰ ਆ, ਸੀਰ ਆ। ਆਹ ਮੁਰੱਬਾ ਦੇਖ ਲਓ ਜੀ, ਔਲਿਆਂ ਦਾ ਮੁਰੱਬਾ, ਗਾਜਰ ਦਾ ਮੁਰੱਬਾ ਆ ਜੀ, ਖਜੂਰਾਂ। ਬਹੁਤ ਹੀ ਵਧੀਆ ਲੰਗਰ ਇਹ, ਸਭ ਤੋਂ ਉੱਪਰ ਲੰਗਰ। ਬਾਕੀ ਜਾਣਕਾਰੀ ਤੁਹਾਨੂੰ ਬਾਅਦ ਚੋਂ ਦਿੰਦੇ ਆ ਜੀ। ਜੈ ਸ਼ੰਕਰ ਜੀ। ਲਓ ਜੀ, ਹੁਣ ਅਸੀਂ ਪੋਸ਼ ਪੱਥਰੀ ਤੋਂ ਪੰਜ ਤਰਨੇ ਵਾਲੇ ਰੂਟ ਦੇ ਉੱਤੇ ਆ। ਉਹ ਸਾਹਮਣੇ ਪਹਾੜ ਦਿਖਦਾ ਸਾਹਮਣੇ, ਉਹ ਬੈਕ ਸਾਈਡ ਦੇ ਉੱਤੇ ਨੀਚੇ ਉਹ ਪੰਜ ਤਰਨੀ ਆ। ਸਾਰੀ ਸੰਗਤ ਜਾ ਰਹੀ ਹੈ ਇੱਥੋਂ। ਆਹ ਦੇਖੋ ਲੋਕੀ ਤੁਰੇ ਜਾ ਰਹੇ, ਬਿਲਕੁਲ ਛੋਟੇ ਛੋਟੇ ਦਿਖ ਰਹੇ ਆ। ਬਹੁਤ ਵੱਡੇ ਵੱਡੇ ਪਹਾੜ ਨੇ। ਇਸ ਤਰ੍ਹਾਂ ਲੱਗਦਾ ਜਿੱਦਾਂ ਕਿਸੇ ਹੋਰ ਹੀ ਦੁਨੀਆ 'ਚ ਆ ਗਏ ਜੀ।
ਜੈ ਭੋਲੇ ਸ਼ੰਕਰ ਜੀ, ਜੈ ਭੋਲੇਨਾਥ। ਆ ਦੋ ਬੰਦੇ ਸਾਡੇ ਨਾਲ ਆਪਣਾ ਗਣੇਸ਼ ਟੌਪ ਤੋਂ ਆਏ ਆ ਜੀ, ਬਿਨਾਂ ਬ੍ਰੇਕਾਂ ਤੋਂ। ਇੱਥੇ ਆ ਕੇ ਇਹ ਰੁਕ ਗਏ ਆ। ਹੁਣ ਇਹ ਕਹਿੰਦੇ ਬਲੌਗ ਬਣਾਉਣਾ ਆ। ਇੱਕ ਬੰਦਾ ਮੁੱਛਾਂ ਫੇਰੀ ਜਾਂਦਾ ਹੱਥ ਨੂੰ, ਇੱਕ ਬੰਦਾ ਮੂੰਹ ਸਵਾਰੀ ਜਾਂਦਾ। ਤੇ ਹੁਣ ਇਹਨਾਂ ਦਾ ਪਤਾ ਨਹੀਂ ਇਹ ਕੀ ਕਰਨ ਲੱਗੇ ਆ। ਤੇ ਹੁਣ ਇਹ ਅੱਗੇ ਦੀ ਗੱਲਬਾਤ ਇਹ ਆਪ ਦੱਸਣਗੇ ਜੀ।
ਜੈ ਸ਼ੰਕਰ ਜੀ,
ਜੈ
ਜੈ ਭੋਲੇ ਸ਼ੰਕਰ, ਜੈ ਭੋਲੇਨਾਥ। ਆ ਭਾਜੀ ਇਹਨਾਂ ਨਾਲ ਗੱਲ ਸੁਣੋ।
ਜੈ ਭੋਲੇ
ਜੈ ਸ਼ੰਕਰ ਜੀ।
ਜੈ ਸ਼ੰਕਰ ਜੀ ਕੀ। ਭੋਲੇ ਸ਼ੰਕਰ ਜੀ ਦੀ ਕਿਰਪਾ ਦੇ ਨਾਲ, ਅਸੀਮ ਕਿਰਪਾ ਦੇ ਨਾਲ ਅਸੀਂ ਪੰਜਤਰਨੀ ਪਹੁੰਚ ਚੁੱਕੇ ਆ, ਜੋ ਕਿ ਬਹੁਤ ਹੀ ਔਖੇ ਸੌਖੇ ਡਿੱਗਦੇ ਢਹਿੰਦੇ ਹੌਲੀ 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 ਚੱਲਦੇ ਚੱਲਦੇ ਇੱਥੇ ਪਹੁੰਚ ਚੁੱਕੇ ਆ ਪੰਜਤਰਨੀ ਦੇ ਵਿੱਚ, ਭੋਲੇਨਾਥ ਜੀ ਦੀ ਨਗਰੀ ਦੇ ਵਿੱਚ।
ਟੈਂਕੀ ਦੇ ਟੈਂਦੇ ਬਰਫ਼ ਵਾਲੇ।
ਜੈ ਹੋ।
ਆਹ ਦੇਖੋ ਜੀ।
ਮੈਨੂੰ ਤਾਂ ਲੱਗਦਾ ਕੋਈ ਹੋਰ ਹੀ ਦੁਨੀਆ ਯਾਰ ਇਹ, ਕਿਉਂਕਿ ਦੁਨੀਆ ਹੋਰ ਹੈ ਇਸ ਤਰੀਕੇ ਦੀ ਕਿ ਜਦੋਂ ਲੋਕੇਸ਼ਨ ਅਸੀਂ ਦੇਖਦੇ ਆ ਆਪਣੀ ਪੰਚਤਰਨੀ ਦੇ, ਟੈਂਟਾਂ ਦੀ, ਘੋੜਿਆਂ ਦੀ, ਇੱਕ ਬੜੇ ਬੜੇ ਗਰਾਊਂਡ ਨੇ ਦੇਖੋ ਨੀਚੇ, ਇਸ ਤਰ੍ਹਾਂ ਲੱਗਦਾ ਕਿ ਕਿਤੇ ਹੋਰ ਹੀ ਜਗ੍ਹਾ ਕਿਤੇ ਆ ਗਏ, ਕਿਤੇ ਹੋਰ ਹੀ ਦੇਸ਼ ਦੇ ਵਿੱਚ ਪਹੁੰਚ ਗਏ ਅਸੀਂ।
ਹਾਂਜੀ, ਤੁਹਾਨੂੰ ਦਿਖਾਲਦੇ ਆ ਜੀ ਆਹ ਬਲੌਕ, ਇਹ ਆ ਜ਼ੂਮ ਕਰਕੇ ਦਿਖਾਲਦੇ ਆ। ਆ ਪਹਾੜ ਦੇਖੋ, ਦੇਖੋ ਲੰਬੀ ਲੰਬੀ ਗਰਾਊਂਡ।
ਤੇ ਸਾਨੂੰ ਲੱਗਦਾ ਕਿਤੇ ਹੋਰ ਜਗ੍ਹਾ ਆ ਗਏ। ਇਹ ਤਾਂ ਭੋਲੇ ਦੀ ਨਗਰੀ ਇਦਾਂ ਦੀ ਆ ਕਿ ਮਤਲਬ ਕਿ ਬਿਲਕੁਲ ਹੀ ਡਿਫਰੈਂਟ ਆ ਦੁਨੀਆ ਤੋਂ।
ਤੇ ਆ ਪੰਚਤਰਨੀ ਆ ਜਿੱਥੇ ਅਸੀਂ ਅੱਜ ਸਟੇ ਕਰਨੀ ਆ। ਤੇ ਬਾਕੀ ਨਜ਼ਾਰਾ ਜੀ ਪੂਰਾ। ਇਧਰੋਂ ਦੀ ਆਏ ਆ ਅਸੀਂ
ਹਾਂਜੀ, ਅਸੀਂ ਵੀ ਬੈਠੇ ਹਾਂ ਇੱਥੇ।
ਤੇ ਆਹ ਦੋ ਬੰਦੇ ਆ ਜੀ ਸਾਡੇ ਕੋਲ, ਇੱਕ ਆਪ ਨੇ, ਇੱਕ ਡੈਡੀ ਜੀ ਨਾਲ ਆ। ਤੇ ਇਹਨਾਂ ਦਾ ਵੀ। ਹਾਂਜੀ ਜੀ, ਬੋਲਿਓ ਜੀ।
ਹਾਂਜੀ, ਬਹੁਤ ਵਧੀਆ ਜੀ। ਇਹ ਭਾਈ ਮੇਰੀ ਕੁਰਸੀ ਜਿਹੜੀ ਟੋਪੀ ਹੈ ਡੈਡੀ ਦੀ ਹੈ, ਇਸ ਕਰਕੇ ਕਹਿੰਦੇ ਜੀ ਮੇਰੇ ਡੈਡੀ ਨਾਲ ਹੈ।
ਓਕੇ ਜੀ, ਓਕੇ। ਜੈ ਭੋਲੇ ਸ਼ੰਕਰ ਜੀ।
ਹਾਂ ਜੀ, ਅਮਰਨਾਥ ਗੁਫਾ, ਹੋਲੀ ਕੈਬ ਸਾਹਮਣੇ ਬਿਲਕੁਲ। ਕਰੋ ਜੀ ਦਰਸ਼ਨ। ਜੈ ਭੋਲੇ। ਬਸ ਅਸੀਂ ਹੁਣ ਥੋੜ੍ਹੀ ਦੇਰ ਚ ਪਹੁੰਚਣ ਵਾਲੇ ਹਾਂ, 15-20 ਮਿੰਟ ਦੇ ਵਿੱਚ ਪਹੁੰਚ ਕੇ ਤਾਂ ਫਿਰ ਮੱਥਾ ਟੇਕਦੇ ਹਾਂ ਤਾਂ ਫਿਰ ਵਾਪਸੀ। ਓਕੇ, ਜੈ ਸ਼ੰਕਰ ਜੀ। ਹਾਂਜੀ, ਜੈ ਸ਼ੰਕਰ ਜੀ।
ਜੈ ਸ਼ੰਕਰ ਜੀ ਕੀ।
ਲਓ ਜੀ, ਭੋਲੇ ਦੀ ਕਿਰਪਾ ਸਦਕਾ ਅਸੀਂ ਪਹੁੰਚ ਚੁੱਕੇ ਗੁਫਾ ਦੇ ਵਿੱਚ, ਦਰਸ਼ਨ ਕਰ ਲਏ ਨੇ। ਬਹੁਤ ਹੀ ਪਵਿੱਤਰ ਗੁਫਾ ਦੇ ਵਿੱਚ ਬਹੁਤ ਹੀ ਵਧੀਆ ਦਰਸ਼ਨ ਹੋਏ ਨੇ ਔਰ ਅੰਦਾਜ਼ਾ ਨਹੀਂ ਲਾ ਸਕਦੇ, ਘੱਟੋ ਘੱਟ 10 ਮਿੰਟ ਅਸੀਂ ਦਰਸ਼ਨ ਕਰਦੇ ਰਹੇ ਹਾਂ ਔਰ ਬਹੁਤ ਹੀ ਆਨੰਦਿਤ ਦਰਸ਼ਨ ਹੋਏ ਆ, ਬਹੁਤ ਮਜ਼ੇਦਾਰ, ਮਤਲਬ ਕਿ ਸਕੂਨ ਆ ਗਿਆ ਦਿਲ ਨੂੰ। ਔਰ ਇੰਨਾ ਸਫ਼ਰ ਤੈਅ ਕਰਕੇ ਅਸੀਂ 3 ਦਿਨ ਤੋਂ 4 ਦਿਨ ਤੋਂ ਚੱਲ ਰਹੇ ਹਾਂ, 3 ਦਿਨ ਤੋਂ ਪਿੱਛੇ ਫਸੇ ਪਏ ਹਾਂ। ਇੰਨਾ ਸਫ਼ਰ ਤੈਅ ਕਰਕੇ ਅਸੀਂ ਬੜੀ ਮੁਸ਼ਕਲ ਨਾਲ ਪਹੁੰਚੇ ਇੱਥੇ, ਲੇਕਿਨ ਪਹੁੰਚ ਗਏ। ਬਹੁਤ ਜੱਦੋ-ਜਹਿਦ ਤੋਂ ਬਾਅਦ ਪਹੁੰਚੇ ਹਾਂ। ਸਾਡੇ ਕੁਝ ਸਾਥੀ ਬੱਚੇ ਥੋੜ੍ਹੇ ਬਹੁਤ ਢਿੱਲੇ ਵੀ ਹੋਏ, ਹਲਕੇ ਫੁਲਕੇ, ਲੇਕਿਨ ਫਿਰ ਵੀ ਭੋਲੇ ਦੀ ਕਿਰਪਾ ਨਾਲ ਸਭ ਕੁਝ ਸਹੀ ਰਿਹਾ ਔਰ ਅਸੀਂ ਐਟ the and ਹੁਣ ਦਰਸ਼ਨ ਕਰ ਚੁੱਕੇ ਹਾਂ, ਮੱਥਾ ਟੇਕ ਕੇ ਅਸੀਂ ਨੀਚੇ ਆ ਗਏ ਹਾਂ। ਉਹ ਸਾਹਮਣੇ ਪਵਿੱਤਰ ਗੁਫਾ ਹੈਗੀ ਹੋਲੀ ਕੈਬ। ਤੇ ਹੁਣ ਅਸੀਂ ਪਹਿਲਗਾਮ ਤੋਂ ਆਏ ਸੀ ਤੇ ਹੁਣ ਅਸੀਂ ਵਾਪਸ ਹੁਣ ਬਾਲਟਾਲ ਨੂੰ ਵਾਪਸ ਹੋਣਾ ਹੈਗਾ। ਬਾਲਟਾਲ ਤੋਂ ਫਿਰ ਅਸੀਂ ਪਹਿਲਗਾਮ ਜਾਵਾਂਗੇ, ਉੱਥੋਂ ਗੱਡੀ ਚੱਕਾਂਗੇ ਆਪਣੀ। ਤੇ ਹੁਣ ਸਾਨੂੰ ਇਜਾਜ਼ਤ ਦਿਓ। ਜੈ ਸ਼ੰਕਰ ਜੀ।
ਜੈ ਸ਼ੰਕਰ ਜੀ ਕੀ। ਅਸੀਂ 6 ਤਰੀਕ ਤੋਂ ਨਿਕਲੇ ਸੀ ਜੀ ਯਾਤਰਾ ਦੇ ਲਈ ਤੇ ਅੱਜ ਤਰੀਕ ਹੋ ਚੁੱਕੀ ਆ 12। ਭੋਲੇਨਾਥ ਜੀ ਦੇ ਦਰਸ਼ਨ ਅੱਜ 12 ਤਰੀਕ ਨੂੰ ਤੈਅ ਹੋਏ ਸਾਡੇ, ਜੋ ਦਿੱਤੇ ਸਾਨੂੰ ਦਰਸ਼ਨ, ਤੇ ਉਮੀਦ ਕਰਦੇ ਹਾਂ ਸਭ ਨੂੰ ਦਰਸ਼ਨ ਬਹੁਤ ਵਧੀਆ ਹੋਏ ਹੋਣਗੇ। ਜੈ ਸ਼ੰਕਰ ਜੀ ਕੀ ਜੈ, ਭੋਲੇ ਸ਼ੰਕਰ।